ਟਰੈਕਟਰ, ਗੱਡੀਆਂ, ਨੁਕਰੇ ਘੋੜੇ ਮਿੱਤਰੋ, ਇਹ ਅਗਸਤ ਮਹੀਨੇ 'ਚ ਹੀ ਆ ਰਹੀਆਂ ਚੀਜ਼ਾਂ, ਇਹ ਤੁਹਾਨੂੰ ਮੈਂ ਦੱਸਦਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਕੰਮ ਜੋਰਾਂ ਤੇ ਚੱਲ ਪਿਆ। ਮੈਚ ਸ਼ੁਰੂ, ਪੰਜਾਬ 'ਚ ਧੱਕ ਪੈਣੀ ਮੈਂ ਕਹਾਂ ਬਈ ਹੁਣ ਸ਼ੁਰੂ ਹੋ ਜਾਣੀ ਆ। ਹੁਣ ਗੱਲਾਂ ਟਿਕਾਣੇ ਲੱਗਣਗੀਆਂ, ਹੁਣ ਉਹੀ ਚੀਜ਼ਾਂ ਹੋਣਗੀਆਂ ਮਿੱਤਰੋ ਜਿਹੜੀਆਂ ਭੁਲੱਥਾਂ ਦੇ ਮੇਲੇ ਤੇ ਹੋਈਆਂ। ਜਿਹੜਾ ਜੋ ਹੈ ਕਮਾਲਪੁਰੇ 'ਚ ਪਿਛਲੀ ਵਾਰ ਹੋਇਆ, ਉਹ ਇਸ ਵਾਰ ਫਿਰ ਦੇਖਣ ਨੂੰ ਮਿਲਣਾ ਤੁਹਾਨੂੰ। ਇਸ ਵਾਰ ਮੈਚ ਦਸੰਬਰ 'ਚ ਵੀ ਟੌਪ ਦੇ ਆ, ਪਰ ਅਗਸਤ 'ਚ ਵੀ ਮਿੱਤਰੋ ਦਸੰਬਰ ਵਾਲਾ ਕੰਮ ਹੋ ਜਾਣਾ, ਕਿਉਂਕਿ ਸ਼ੁਰੂਆਤ ਵਾਲਾ ਜੋ ਆ ਮਹੀਨਾ ਹੁੰਦਾ ਮਿੱਤਰੋ ਸੀਜ਼ਨ ਦਾ, ਕਬੱਡੀ ਦੇ ਸੀਜ਼ਨ ਦਾ, ਸ਼ੁਰੂਆਤ ਵਾਲੇ ਮਹੀਨੇ 'ਚ ਜੇ ਗੱਲ ਬਣ ਜੇ ਨਾ, ਫਿਰ ਸਿਰਾ ਲੱਗੂਗੀ ਪੂਰੇ ਸੀਜ਼ਨ 'ਚ, ਇਹ ਸਮਝਿਆ ਕਰੋ ਮਿੱਤਰੋ। ਸੋ ਟਰੈਕਟਰ, ਗੱਡੀਆਂ, ਨੁਕਰੇ ਘੋੜੇ ਮਿੱਤਰੋ, ਇਹ ਅਗਸਤ ਮਹੀਨੇ 'ਚ ਹੀ ਆ ਰਹੀਆਂ ਚੀਜ਼ਾਂ, ਇਹ ਤੁਹਾਨੂੰ ਮੈਂ ਦੱਸਦਾ। ਟੂਰਨਾਮੈਂਟ 2-3 ਟੌਪ ਦੇ ਆਣਾ ਜਿਹੜੇ ਅਗਸਤ 'ਚ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਜਿਓ। ਪਹਿਲਾ ਟੂਰਨਾਮੈਂਟ ਮਿੱਤਰੋ ਮੈਂ ਖਜੂਰਲੇ ਦਾ ਦੱਸਣ ਜਾ ਰਿਹਾ, 13 ਤੇ 14 ਤੇ 15 ਅਗਸਤ ਹੋਣੀ ਆ ਖਜੂਰਲਾ ਕਪੂਰਥਲੇ ਇਲਾਕੇ 'ਚ। ਆਲ ਓਪਨ ਕਲੱਬਾਂ ਦੇ ਮੈਚ ਆ ਮਿੱਤਰੋ ਜੋ ਹੈ ਇੱਥੇ। ਆਲ ਓਪਨ ਕਲੱਬਾਂ ਦੇ ਮੈਚ 15 ਅਗਸਤ ਨੂੰ ਜੋ ਹੈ ਬੈਸਟਾਂ ਨੂੰ ਮੋਟਰਸਾਈਕਲਾਂ, 8 ਕਲੱਬਾਂ ਭਿੜਨਗੀਆਂ, ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ 81,000 ਆ। ਸੋ ਟੌਪ ਦਾ ਮੇਲਾ ਹੋਣਾ ਤੇ ਬੈਸਟਾਂ ਨੂੰ ਮਿੱਤਰੋ ਮੋਟਰਸਾਈਕਲ ਰੱਖੇ ਗਏ ਆ, ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਹੋਣੇ ਆ। ਸੋ ਮੇਲਾ ਬਹੁਤ ਤਗੜਾ ਹੋਣਾ, ਇਹ 365 ਤੇ ਲਾਈਵ ਚੱਲੂਗਾ, ਕਬੱਡੀ 365 ਤੇ ਇਹ ਮੇਲੇ ਦਾ ਮਿੱਤਰੋ ਲਾਈਵ ਚੱਲਣਾ। ਤੇ ਅਗਲਾ ਮੇਲਾ ਮਿੱਤਰੋ ਇਸੇ ਹੀ ਤਰੀਕਾਂ ਦੀਆਂ ਚ 16, 17 ਤੇ 18 ਅਗਸਤ, ਫਿਰ ਭੇਟਾਂ 'ਚ ਰੌਣਕਾਂ ਲੱਗਣਗੀਆਂ। ਇਹ ਹਰ ਵਾਰੀ ਸਿਰਾ ਕਰਦੇ ਆ। ਸ਼ੁਰੂ ਵਾਲੇ ਟਾਈਮ 'ਚ ਮਿੱਤਰੋ ਉਦੋਂ ਲੰਡੀਆਂ ਜੀਪਾਂ ਸੀ ਇਸ ਮੇਲੇ ਤੇ, ਤੇ ਉਹ ਜਿੱਤੀਆਂ ਕਿੰਨਾਂ ਨੇ ਸੀ? ਫਰਿਆਦ ਹੋਣਿਆਂ ਨੇ, ਸ਼ਾਜੀ ਹੋਣੀ ਮਿੱਤਰੋ ਲੈ ਕੇ ਗਏ ਸੀਗੇ। ਪਰ ਐਤਕੀ ਓਪਨ ਦੇ ਮੈਚ ਆ, 3 ਖਿਡਾਰੀ ਬਾਹਰੋਂ ਆ, 16 ਟੀਮਾਂ ਸੱਦੇ ਪੱਤਰ ਵਾਲੀਆਂ ਮਿੱਤਰੋ, ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ 75,000 ਆ। ਤੇ ਬੈਸਟਾਂ ਨੂੰ ਮਿੱਤਰੋ 4 ਟਰੈਕਟਰ ਰੱਖਦੇ ਆ ਭੇਟਾਂ ਵਾਲਿਆਂ ਨੇ ਐਤਕੀ ਮਿੱਤਰੋ, 4 ਟਰੈਕਟਰ ਹੋਣੇ ਆ 16, 17 ਤੇ 18 ਅਗਸਤ ਨੂੰ ਇਹ ਮੇਲਾ ਹੋਣਾ ਮਿੱਤਰੋ। ਇਹ ਮੇਲੇ ਤੇ ਵੀ ਟੌਪ ਦੇ ਮੈਚ। ਬਾਕੀ ਸਿਆਲ 'ਚ ਮਿੱਤਰੋ 855, ਉਹਦੀ ਆਪਾਂ ਕੋਈ ਜਾਣਕਾਰੀ ਹੈ ਨਾ, ਬਾਅਦ ਟਰੈਕਟਰ ਦੱਸਦੇ ਤੁਹਾਨੂੰ ਵੀ 855 ਉੱਥੇ, ਤੇ ਕੰਬਾਈਨਾਂ ਨਵੰਬਰ ਦੇ ਮਹੀਨੇ 'ਚ ਆ, ਤੇ ਦਸੰਬਰ 'ਚ ਫਾਰਮ ਟਰੈਕ, ਹਾਰਲੇ, ਬਹੁਤ ਕੁਛ ਹੋਣਾ। ਦਸੰਬਰ ਤਾਂ ਭਰਿਆ ਹੋਊਗਾ ਮੇਲਾ ਲਗਭਗ। ਪਰ ਕੋਟ ਕਰਾਰ ਖਾਂ 'ਚ ਮਿੱਤਰੋ 5 ਅਗਸਤ ਨੂੰ ਹੋਣਾ, ਬੈਸਟਾਂ ਨੂੰ ਨੁਕਰੇ ਘੋੜੇ ਆ, ਤੇ ਸ਼ਾਜੀ ਹੁਣਾਂ ਦੀ ਫੋਟੋ ਤਾਂ ਲਾਈ ਆ ਵੀ ਸ਼ਕਰਪੁਰ ਟੀਮ ਖੇਡਣੀ ਆ ਮਿੱਤਰੋ। ਸੋ ਬਹੁਤ ਵਧੀਆ ਟੀਮਾਂ ਖੇਡਣੀਆਂ। ਕੋਟ ਕਰਾਰ ਖਾਂ ਚ ਮਿੱਤਰੋ ਰੌਣਕਾਂ। ਇੱਕ ਕੈਲਾਸ਼ ਚ ਆ ਮਿੱਤਰੋ, ਉਹ 1,75,000 ਇਨਾਮ ਆ, ਉਹ ਤਾਂ ਹੁਣੇ ਹੀ ਹੋਣਾ 2-3 ਦਿਨਾਂ ਬਾਅਦ। ਸੋ ਉਹ ਮੇਲਾ ਵੀ ਬਹੁਤ ਤਗੜਾ ਲੱਗੂਗਾ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਇਹ ਟੂਰਨਾਮੈਂਟ ਕਲੀਅਰ ਕਰਨੇ ਸੀਗੇ, ਇੱਥੋਂ ਅੰਦਾਜ਼ਾ ਲਾ ਲਓ ਦਾ ਸੀਜ਼ਨ ਕਿੱਦਾਂ ਦਾ ਰਹਿਣਾ, ਕਿੱਦਾਂ ਦਾ ਹੋਊਗਾ ਮਿੱਤਰੋ। ਸੋ ਪਲੇਅਰ ਵੀ ਪੰਜਾਬ ਜਲਦੀ ਆਉਣਗੇ, ਉਹ ਮੈਂ ਤੁਹਾਨੂੰ ਜਲਦੀ ਅਪਡੇਟ ਦਊਂਗਾ ਵੀ ਕਿਹੜੇ ਕਿਹੜੇ ਖਿਡਾਰੀ ਨਿਊਜ਼ੀਲੈਂਡ ਨਹੀਂ ਖੇਡਦੇ, ਇੱਧਰ ਪੰਜਾਬ 'ਚ ਧੱਕ ਪਾਉਣਗੇ। ਸੋ ਜਲਦੀ ਕਲੀਅਰ ਕਰਾਂਗੇ ਕਿਉਂਕਿ ਸੀਜ਼ਨ ਯਾਰ ਇੰਗਲੈਂਡ ਦਾ ਵੀ ਖਤਮ ਹੋ ਜਾਣਾ ਤੇ ਫਿਰ ਨਿਊਜ਼ੀਲੈਂਡ ਦਾ ਹੀ ਰਹਿ ਜੂ, ਕੈਨੇਡਾ ਦਾ ਵੀ ਸਮਾਪਤੀ ਅਗਸਤ 'ਚ ਹੋ ਜਾਣੀ ਆ ਤੇ ਫਿਰ ਪੰਜਾਬ ਹੀ ਆਉਣਾ ਮੁੰਡਿਆਂ ਨੇ, ਪੰਜਾਬ ਹੀ ਧੱਕ ਪਊਗੀ। ਸੋ ਉਹ ਚੀਜ਼ਾਂ ਹੋਣਗੀਆਂ। ਫਿਰ ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।